ਸੀ, ਪ੍ਰਸ਼ਾਸਨ ਨੇ ਹੀ ਉੱਨੀ ਤਰੀਕ ਨੂੰ ਖੁਲਾਇਆ ਸੀ। ਤਾਂ ਇਹਨਾਂ ਨੇ ਛੱਬੀ ਤਰੀਕ ਨੂੰ ਅਚਾਨਕ ਇੱਕ ਮਤਲਬ ਪਲਾਨ ਬਣਾਇਆ ਪ੍ਰਸ਼ਾਸਨ ਨੇ ਜਾਣ ਬੁੱਝ ਕੇ, ਮਤਲਬ ਪ੍ਰਿੰਸੀਪਲ ਅੰਦਰ ਜਾ ਕੇ ਬਾਕੀ ਚਾਲੀ ਪੰਤਾਲੀ ਬੰਦੇ ਪਿਛਲੇ ਗੇਟ ਦੀ ਪਹਿਲਾਂ ਅੰਦਰ ਆਏ, ਫਿਰ ਉਸ ਤੋਂ ਬਾਅਦ ਸਾਰੇ ਪ੍ਰਸ਼ਾਸਨ ਨੂੰ ਕਾਲ ਕੀਤੀ। ਉਹਨਾਂ ਨੇ ਆ ਕੇ ਸਾਡੇ ਤੇ ਇਹ ਇਲਜ਼ਾਮ ਲਾਏ ਕਿ ਤੁਸੀਂ ਟੀਚਰਸ ਨੂੰ ਅੰਦਰ, ਪ੍ਰਿੰਸੀਪਲ ਨੂੰ ਬੰਦੀ ਬਣਾਇਆ ਹੋਇਆ। ਈਵਨ ਅਸੀਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਐਸਡੀਐਮ ਸਾਹਿਬ ਨੂੰ ਮੈਂ ਖੁਦ ਕਿਹਾ, ਮੈਂ ਕਿਹਾ ਸਰ ਵੀ ਤੁਸੀਂ ਪਲੀਜ਼ ਸੱਚ ਦੇਖਣ ਦੀ ਕੋਸ਼ਿਸ਼ ਕਰੋ ਵੀ ਪਿਛਲਾ ਗੇਟ ਖੁੱਲ੍ਹਾ ਹੋਇਆ, ਲੇਕਿਨ ਉਹਨਾਂ ਨੇ ਕੁਝ ਵੀ ਨਹੀਂ ਸੁਣਿਆ।
ਹੂੰ
ਉਹ ਕਹਿੰਦੇ ਜੀ ਸਾਨੂੰ ਉੱਪਰੋਂ ਆਰਡਰ ਹੈ।
ਹੂੰ
ਤਾਂ ਛੱਬੀ ਨੂੰ ਉਹ ਲੈ ਗਏ ਸੀ, ਉਸ ਤੋਂ ਬਾਅਦ ਰਿਹਾ ਕਰਤੇ ਸੀ। ਉਸ ਤੋਂ ਬਾਅਦ ਸਰ ਅਸੀਂ ਦੁਬਾਰਾ ਲੋਕ ਲਾ ਲਿਆ ਸੀ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਪਿਛਲੇ ਬਹੱਤਰ ਦਿਨਾਂ ਤੋਂ ਕੁਛ ਕੁਛ ਵੀ ਨਹੀਂ ਮੰਨੀਆਂ ਸੀ। ਉਸ ਤੋਂ ਬਾਅਦ ਸੇਮ ਪੰਜ ਤਰੀਕ ਨੂੰ ਹੋਇਆ। ਪੰਜ ਤਰੀਕ ਨੂੰ ਵੀ ਸਾਨੂੰ ਉੱਥੇ ਪ੍ਰਸ਼ਾਸਨ ਵੱਲੋਂ ਇਹ ਚੀਜ਼ ਕਹੀ ਗਈ ਹੈ, ਜਦੋਂ ਸਾਨੂੰ ਲੈ ਗਏ ਉਹਨਾਂ ਨੇ ਇਹ ਚੀਜ਼ ਕਹੀ ਹੈ, ਕਹਿੰਦੇ ਜੀ ਅੱਜ ਮਤਲਬ ਬੱਚਿਆਂ ਦਾ ਰਿਜ਼ਲਟ ਦੇਣਾ ਸੀ, ਤਾਂ ਰਿਜ਼ਲਟ ਦੇਣ ਕਰਕੇ ਤੁਸੀਂ ਲੋਕ ਲਾਇਆ ਹੋਇਆ। ਲੇਕਿਨ ਉਹ ਸੇਮ ਚੀਜ਼ ਉੱਦੇ ਸੀ, ਪਿਛਲਾ ਗੇਟ ਉੱਦੇ ਵੀ ਸਕੂਲ ਦਾ ਖੁੱਲ੍ਹਾ ਹੋਇਆ ਸੀ। ਉੱਨੀ ਤਰੀਕ ਤੋਂ ਬਾਅਦ ਲਗਾਤਾਰ ਨਵੇਂ ਟੀਚਰ ਤੇ ਜਿਹੜੇ ਪ੍ਰਿੰਸੀਪਲ ਹੈ ਉਹ ਲਗਾਤਾਰ ਆ ਰਹੇ ਸੀ ਸਕੂਲ ਵਿੱਚ, ਤੇ ਉਹਨਾਂ ਨੇ ਛੱਬੀ ਨੂੰ ਵੀ ਇੱਕ ਸਾਰਾ ਪਲਾਨ ਬਣਾ ਕੇ ਸਾਨੂੰ ਦਬਾਉਣ ਵਾਸਤੇ ਸਾਨੂੰ ਜਾਣ ਕੇ ਜੇਲ੍ਹਾਂ ਵਿੱਚ ਸਟਾਇਆ। ਤਾਂ
ਮੈਡਮ, ਕਿੰਨੇ ਟਾਈਮ ਤੋਂ ਤੁਸੀਂ ਜੌਬ ਕਰ ਰਹੇ ਸੀ ਉੱਥੇ ਸਕੂਲ ਦੇ ਵਿੱਚ?
ਸਰ ਮੇਰੀ ਦੋ ਹਜ਼ਾਰ ਬਾਰਾਂ ਦੀ ਜੁਆਇਨਿੰਗ ਹੈ, ਮੈਨੂੰ ਤੇਰਾਂ ਸਾਲ ਹੋ ਗਏ।
ਅੱਛਾ ਮੈਡਮ, ਉੱਥੇ ਇੱਕ ਰੌਲਾ ਵੀ ਪੈਂਦਾ, ਜਿਵੇਂ ਹੁਣ ਬੱਚੀ ਦੀ ਅ, ਪਰਸੋਂ ਵੀਡੀਓ ਵਾਇਰਲ ਹੁੰਦੀ ਹੈ ਕਿ ਮੈਡਮ ਵੀ ਉਹਨਾਂ ਨਾਲ ਬਹਿਸੋ ਬਹਿਸੀ ਹੁੰਦੇ ਨੇ। ਅ, ਬੱਚੀ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਆ ਜਿਹੜਾ ਪੇਪਰ ਆ ਚੈੱਕ ਕਰਵਾਏ ਜਾਣ, ਬੱਚੇ ਨੂੰ ਸ਼ੰਕਾ ਸੀ ਕਿ ਸਾਡੇ ਪਰਸੈਂਟੇਜ ਵੱਧ ਆ। ਕਿ ਪਹਿਲਾਂ ਵੀ ਬੱਚਿਆਂ ਨੂੰ ਪੇਪਰ ਆ ਜਿਹੜੇ ਚੈਕਿੰਗ ਕਰਵਾਏ ਜਾਂਦੇ ਸੀ?
ਬਿਲਕੁਲ ਸਰ, ਸਾਡੇ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਅਠਾਰਾਂ ਤੋਂ ਮੈਂ ਵਾਈਸ ਪ੍ਰਿੰਸੀਪਲ ਦੇ ਅਹੁਦੇ ਤੇ ਸੀ।
ਜੀ।
ਜਿਹੜੇ ਵੀ ਬੱਚੇ, ਦੇਖੋ ਸਰ, ਇੱਥੇ ਇਹ ਹੁੰਦਾ ਵੀ ਜਦੋਂ ਆਪਾਂ ਕਾਫੀ ਸਾਲ ਲੰਮੇ ਬੱਚਿਆਂ ਨਾਲ ਜੁੜ ਜਾਂਦੇ ਹਾਂ ਤਾਂ ਅਟੈਚਮੈਂਟ ਹੋ ਜਾਂਦੀ ਹੈ, ਤਾਂ ਅਸੀਂ ਸਭ ਤੋਂ ਪਹਿਲ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਜੇ ਬੱਚਿਆਂ ਨੂੰ ਕੋਈ ਵੀ ਡਾਊਟ ਹੁੰਦਾ ਤਾਂ ਅਸੀਂ ਬੱਚਿਆਂ ਨੂੰ ਸ਼ੀਟਸ ਵੀ ਦਿਖਾਉਂਦੇ ਹੁੰਦੇ ਸੀ।
ਹੂੰ
ਪਰ ਹੁਣ ਜਦੋਂ ਨਵੇਂ ਪ੍ਰਿੰਸੀਪਲ ਆਏ ਆ ਦੋ ਹਜ਼ਾਰ ਚੌਵੀ 'ਚ, ਇਸ ਤੋਂ ਬਾਅਦ ਜਾਣੀ ਕਿ ਸਾਰੇ ਰੂਲ ਹੀ ਚੇਂਜ ਹੋਣ ਲੱਗ ਗਏ। ਮਤਲਬ ਇੰਨੀ ਕਿ ਤੁਸੀਂ ਇਹ ਲਾਓ ਵੀ ਬੱਚਿਆਂ ਨੇ ਜੇ ਉਹ 'ਚ ਸ਼ੀਟ ਮੰਗੀ ਆ ਆਪਦੀ, ਚਲੋ ਤਾਂ ਬੱਚੇ ਨੂੰ ਕੋਈ ਡਾਊਟ ਸੀ ਤਾਂ ਉਹਦੇ 'ਚ ਦੇ ਦੇਣੀ ਚਾਹੀਦੀ ਸੀ। ਉਸ ਤੋਂ ਬਾਅਦ ਤੁਸੀਂ ਦੇਖੀ ਹੋਊਗੀ ਵੀਡੀਓ 'ਚ ਜਿਵੇਂ ਉਹ ਗਲਮੇ 'ਚ ਹੱਥ ਪਾਉਂਦੇ ਆ ਬੱਚੇ, ਵੀਡੀਓ ਬਣਾ ਰਿਹਾ ਸੀ, ਤਾਂ ਉਹਨੂੰ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਚੀਜ਼ ਕਰਨੀ ਚਾਹੀਦੀ ਸੀ, ਕਿਉਂਕਿ ਇੱਕ ਪ੍ਰਿੰਸੀਪਲ ਦਾ ਅਹੁਦਾ ਬਹੁਤ ਖਾਸ ਹੁੰਦਾ ਤੇ ਉਸ ਨੂੰ ਸਾਰੇ ਬੱਚਿਆਂ ਨੂੰ ਬਹੁਤ ਪਿਆਰ ਨਾਲ ਰੱਖਣਾ ਹੁੰਦਾ।
ਜੀ।
ਹਾਂਜੀ
ਅ, ਮੈਡਮ, ਤੁਹਾਡੇ ਨਾਲ ਇੱਕ ਬੱਚੀ ਵੀ ਜਿਹੜੀ ਛੋਟੀ ਸੀ, ਉਹਨੂੰ ਵੀ ਜੇਲ੍ਹ ਦੇ ਵਿੱਚ ਭੇਜਿਆ ਗਿਆ, ਬਿੰਦੂ ਕੌਰ ਨੂੰ ਵੀ ਭੇਜਿਆ ਗਿਆ।
ਜੋ ਕੁੱਟਮਾਰ ਹੋਈ ਆ ਉੱਥੇ, ਉਹ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਦੇਖੀ ਆ। ਕੀ ਤੁਹਾਨੂੰ ਜਦੋਂ ਥਾਣੇ ਲਿਜਾਇਆ ਜਾਂਦਾ, ਉਸ ਤੋਂ ਬਾਅਦ ਜੇਲ੍ਹ ਲਿਜਾਣ ਤੋਂ ਬਾਅਦ ਜਾਂ ਜੇਲ੍ਹ ਜਾਣ ਤੋਂ ਪਹਿਲਾਂ ਥਾਣੇ ਦੇ ਵਿੱਚ ਲਿਜਾ ਕੇ ਵੀ ਤੁਹਾਡੇ ਨਾਲ ਕੋਈ ਕੁੱਟਮਾਰ ਕੀਤੀ ਗਈ ਸੀ?
ਸਰ, ਧੱਕਾ ਮੁੱਕੀ ਕੀਤੀ ਹੈ ਸਾਡੇ ਨਾਲ।
ਹੂੰ।
ਸਾਡੇ ਜਿਵੇਂ ਸਾਨੂੰ ਬਹੁਤ ਡਰਾਇਆ ਗਿਆ, ਧਮਕਾਇਆ ਗਿਆ, ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਤੁਸੀਂ ਕੀ ਲੈਣਾ, ਤੁਸੀਂ ਪਿੱਛੇ ਹਟ ਜਾਓ, ਤੁਹਾਨੂੰ ਕੀ ਲੋੜ ਹੈ ਧਰਨੇ ਲਾਉਣ ਦੀ, ਤੁਹਾਨੂੰ ਕੀ ਲੋੜ ਹੈ।
ਹੂੰ।
ਫਿਰ ਅਸੀਂ ਉਹਨਾਂ ਨੂੰ ਇੱਕ ਹੀ ਸਵਾਲ ਕੀਤਾ ਸੀ ਵੀ ਤੇਰਾਂ ਤੇਰਾਂ ਸਾਲਾਂ ਬਾਅਦ ਜਦੋਂ ਸਾਡੇ ਬੱਚੇ ਬਰਾਬਰ ਦੇ ਹੋ ਗਏ, ਜਦੋਂ ਅਸੀਂ ਓਵਰ ਓਵਰ ਏਜ ਹੋ ਗਏ, ਤਾਂ ਉਦੋਂ ਬਾਅਦ ਜਦੋਂ ਤੁਹਾਡੀਆਂ ਮਤਲਬ ਤੁਹਾਡੀਆਂ ਜੌਬ ਮਤਲਬ ਜਦੋਂ ਤੁਹਾਨੂੰ ਕੱਢ ਦਿੱਤਾ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਆਪਦੇ ਬੱਚੇ ਪਾਲਣੇ ਆ, ਉਦੋਂ ਸਾਨੂੰ ਨੌਕਰੀਆਂ ਤੋਂ ਕੱਢਿਆ ਜਾਂਦਾ, ਤਾਂ ਫਿਰ ਅਸੀਂ ਉਸ ਤੋਂ ਬਾਅਦ ਕੀ ਕਰਾਂਗੇ ਜਦੋਂ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ?
ਹੂੰ।
ਕਿਉਂਕਿ ਇਹ ਗੱਲ ਕਲੀਅਰ ਹੈ ਵੀ ਉੱਤੋਂ ਸਰਕਾਰਾਂ ਨੇ ਇੱਕ ਪ੍ਰਾਈਵੇਟ ਬੰਦੇ ਨੂੰ ਬਹੁਤ ਵੱਡੀ ਪਾਵਰ ਦੇ ਰੱਖੀ ਹੈ, ਉਹ ਤੁਸੀਂ ਦੇਖ ਹੀ ਰਹੇ ਹੋ ਸਰ।
ਜੀ ਹਾਂ, ਬੋਲੋ।
ਮੈਮ, ਇੱਕ ਰੌ- ਮਾਮਲਾ ਹੋਰ ਆਇਆ ਸੀਗਾ ਵੀ ਜਦੋਂ ਪਹਿਲਾਂ ਦੋ ਅਧਿਆਪਕਾਂ ਨੂੰ ਅ, ਕੱਢਿਆ ਗਿਆ ਸਕੂਲ ਦੇ ਵਿੱਚੋਂ, ਕਹਿੰਦੇ ਸੀ ਵੀ ਉਹਨਾਂ ਦੀ ਐਜੂਕੇਸ਼ਨ ਪੂਰੀ ਨਹੀਂ ਹੈਗੀ, ਮਤਲਬ।
ਬਿਲਕੁਲ ਗਲਤ ਹੈ ਸਰ।
ਹੂੰ ਹੂੰ
ਇਹ ਚੀਜ਼ ਅਸੀਂ ਚੀਕ ਚੀਕ ਕੇ ਕਹੀ ਹੈ ਮੀਡੀਆ ਨੂੰ ਵੀ ਅਸੀਂ ਬਕਾਇਦਾ ਅਸੀਂ ਸੋਚਿਆ ਵੀ ਇਹ ਚੀਜ਼ ਵੀ ਅਸੀਂ ਹੁਣ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਵਿਦ ਉਹਨਾਂ ਦੇ ਪੀ ਟੈਟ, ਸੀ ਟੈਟ ਕਲੀਅਰ ਦੇ ਸਰਟੀਫਿਕੇਟ ਅਸੀਂ ਵੰਡਾਂਗੇ।
ਹੂੰ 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 ਹੂੰ
ਜਿਹੜੇ ਟੀਚਰ ਸੰਦੀਪ ਸਿੰਘ ਤੇ ਰਮਨਦੀਪ ਕੌਰ ਨੂੰ ਜਿਨ੍ਹਾਂ ਨੇ ਇਹਨਾਂ ਨੇ ਟਰਮੀਨੇਟ ਕੀਤਾ ਤੇ ਇਹ ਇਲਜ਼ਾਮ ਲਾ ਰਹੇ ਆ ਵੀ ਉਹ ਅਯੋਗ ਸੀ।
ਹੂੰ ਹੂੰ ਹੂੰ
ਅਯੋਗ ਵੀ ਬਣਾਉਣ ਦਾ ਸਰ ਇਹਦੇ ਪਿੱਛੇ ਇੱਕ ਕਾਰਨ ਹੈ, ਕਿਉਂਕਿ ਮੈਂ ਵਾਈਸ ਪ੍ਰਿੰਸੀਪਲ ਰਹੀ ਹਾਂ, ਮੈਨੂੰ ਖੁਦ ਨੂੰ ਪਤਾ ਇਹ ਚੀਜ਼।
ਹੂੰ
ਇਹ ਚੀਜ਼ਾਂ ਕਰਦੇ ਆ। ਇਹ ਕੀ ਕਰਦੇ ਆ, ਹਰ ਮਹੀਨੇ ਬਾਅਦ ਜਦੋਂ ਰਜਿਸਟਰ ਚੇਂਜ, ਮੰਨ ਲਓ ਵੀ ਮਹੀਨਾ ਚੇਂਜ ਹੁੰਦਾ, ਤਾਂ ਸਟਾਰਟਿੰਗ 'ਚ ਅਹੁਦੇ ਨਹੀਂ ਲਿਖਦੇ, ਅਹੁਦੇ ਉਦੋਂ ਲਿਖਦੇ ਆ ਸਾਰੀ ਸੈਟਿੰਗ ਕਰਕੇ ਵੀ ਕਿਹੜਾ ਅਹੁਦਾ ਕਿਹਨੂੰ ਦੇਣਾ, ਜੇ ਕੋਈ ਪਰੇਸ਼ਾਨ ਕਰਦਾ ਉਹਨੂੰ ਅਯੋਗ ਦਿਖਾ ਦਿਓ।
ਹੂੰ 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 ਹੂੰ
ਮੈਂ ਐਗਜ਼ਾਮਪਲ ਪਹਿਲਾਂ ਵੀ ਦਿੱਤੀ ਸੀ, ਮੰਨ ਲਓ ਮੈਂ ਹਿੰਦੀ ਦੀ ਟੀਚਰ ਹਾਂ, ਤਾਂ ਇਹ ਉੱਥੇ ਕੀ ਕਰਨਗੇ, ਮਤਲਬ ਮੈਨੂੰ ਇੰਗਲਿਸ਼ ਦਾ ਸ਼ੋਅ ਕਰ ਦੇਣਗੇ।
ਹੂੰ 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 ਹੂੰ
ਉੱਥੇ ਇਹ ਐਵੇਂ ਕਰਕੇ ਅਹੁਦੇ ਚੇਂਜ ਕਰਕੇ ਅਯੋਗ ਸ਼ੋਅ ਕਰਦੇ ਆ।
ਹੂੰ ਮੈਮ, ਕਿਤੇ ਨਾ ਕਿਤੇ ਹੁਣ ਬੱਚਿਆਂ ਦਾ ਜਿਹੜਾ ਰਿਜ਼ਲਟ ਆ, ਬਹੁਤ ਸਾਰੇ ਬੱਚੇ, ਉਹ ਨਿੱਕੇ ਬੱਚੇ ਆ ਜਿਹੜੇ ਦੱਸ ਵੀ ਰਹੇ ਸੀਗੇ, ਉਹ ਵੀ ਮਤਲਬ ਅਸੀਂ ਸਾਹਮਣੇ ਲੈ ਕੇ ਆਵਾਂਗੇ ਬੱਚਿਆਂ ਨੂੰ। ਉਹਨਾਂ ਨੂੰ ਉਹ ਕਹਿ ਰਿਹਾ ਵੀ ਅਸੀਂ ਫੇਲ ਸਾਨੂੰ ਕਰ ਦਿੱਤਾ ਗਿਆ ਮੈਨੇਜਮੈਂਟ ਵੱਲੋਂ, ਕੋਈ ਇਹੋ ਜੀ ਗੱਲ ਵੀ ਇਹ ਕੋਈ ਟਸਲਬਾਜੀ ਆ ਕਿ ਕੀ ਆ?
ਸਰ, ਹੋ ਸਕਦਾ, ਕਿਉਂਕਿ ਜਿਹੜੇ ਬੱਚੇ ਸਾਡੇ ਨਾਲ ਧਰਨੇ ਤੇ ਇਨਵੋਲਵ ਸੀ ਜਾਂ ਬੱਚਿਆਂ ਦੀ ਦੇਖੋ ਅਟੈਚਮੈਂਟ ਹੁੰਦੀ ਹੈ, ਅਸੀਂ ਕਿਸੇ ਵੀ ਬੱਚੇ ਨੂੰ ਫੋਰਸ ਨਹੀਂ ਕੀਤਾ ਸੀ ਵੀ ਸਾਡੇ ਨਾਲ ਬੱਚੇ ਆ ਕੇ ਬੈਠੋ, ਕਿਉਂਕਿ ਅਸੀਂ ਚੱਲ ਰਹੇ ਸੀ ਤਾਂ ਬੱਚਿਆਂ ਦੇ ਮਾਤਾ ਪਿਤਾ ਸਾਡੇ ਨਾਲ ਆ ਕੇ ਬੈਠਦੇ ਸੀ।
ਹੂੰ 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 ਹੂੰ
ਚਲੋ ਬੱਚੇ ਵੀ ਆ ਜਾਂਦੇ ਸੀ ਮਰਜ਼ੀ ਨਾਲ, ਪਰ ਅਸੀਂ ਉਹਨਾਂ ਨੂੰ ਫੋਰਸ ਨਹੀਂ ਕੀਤਾ ਸੀ।
ਹੂੰ
ਪਰ ਪ੍ਰਿੰਸੀਪਲ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਕਿ ਤੁਹਾਨੂੰ ਅਸੀਂ ਇੱਥੋਂ ਵੀ ਕੱਢ ਦਿਆਂਗੇ ਜੇ ਤੁਸੀਂ ਧਰਨੇ 'ਚ ਜਾ ਕੇ ਬੈਠੋਗੇ।
ਹੂੰ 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 ਮੈਮ, ਇੱਕ ਮੈਨੇਜਮੈਂਟ ਵੱਲੋਂ ਤੁਹਾਨੂੰ ਤਨਖਾਹ ਦਿੱਤੀ ਜਾਂਦੀ ਸੀ ਜੀ, ਉਹ ਕਿੰਨੀ ਦਿੱਤੀ ਜਾਂਦੀ ਸੀ ਤੇ ਕਿੰਨੀ ਵਾਪਸ ਲਿੱਤੀ ਜਾਂਦੀ ਸੀ, ਇਹਦੇ ਬਾਰੇ ਵੀ ਦੱਸਿਓ ਜੀ।
ਇਹ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਤੇ ਬੱਚੇ ਨੇ ਬਿਆਨ ਵੀ ਦਿੱਤੇ ਸੀ। ਸਰ, ਜੇ ਮੈਂ ਆਪਦੀ ਗੱਲ ਕਰਾਂ ਤਾਂ ਮੇਰੇ ਖਾਤੇ 'ਚ ਪੰਜਾਹ ਹਜ਼ਾਰ ਪਾਈ ਜਾਂਦੀ ਸੀ, ਤਾਂ ਮੇਰੇ ਤੋਂ ਵੀਹ ਹਜ਼ਾਰ ਵਾਪਸ ਹੁੰਦੀ ਸੀ, ਇਹਦੇ ਪ੍ਰੂਫ ਵੀ ਮੈਂ ਦਿੱਤੇ ਹੋਏ ਆ।
ਹੂੰ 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 ਹੂੰ
ਮਤਲਬ ਗੱਲ ਇਹ ਸੀ, ਜਿਹੜਾ ਆਵਾਜ਼ ਉਠਾਉਂਦਾ ਸੀ ਉਹਨੂੰ ਦਬਾਇਆ ਜਾਂਦਾ ਸੀ।
ਹੂੰ ਹੂੰ
ਇਸ ਗੱਲ ਨੂੰ ਇੱਕੀ ਜਨਵਰੀ ਨੂੰ ਜਦੋਂ ਅਸੀਂ ਸਟ੍ਰਾਈਕ ਤੇ ਬੈਠੇ ਹਾਂ, ਜਦੋਂ ਮੇਰੇ ਟੀਚਰਸ ਦੀ ਮੈਂ ਹਿਮਾਇਤ ਲਈ ਬਾਹਰ ਬੈਠੀ ਹਾਂ, ਜੋ ਧੱਕੇ ਹੋ ਰਹੇ ਸੀ ਮੈਂ ਉਹਨਾਂ ਦੇ ਖਿਲਾਫ ਬੋਲੀ ਹਾਂ, ਤਾਂ ਛੱਬੀ ਤਰੀਕ ਨੂੰ ਸਰ ਮੈਨੂੰ ਬਿਨਾਂ ਕੋਈ ਨੋਟਿਸ ਦਿੱਤੇ, ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ, ਤਾਂ ਛੱਬੀ ਤਰੀਕ ਨੂੰ ਟੀਚਰਸ ਦੇ ਜਿਹੜਾ ਗਰੁੱਪ ਬਣਿਆ ਹੁੰਦਾ, ਉਹ ਗਰੁੱਪ 'ਚ ਮੇਥੋਂ ਜਿਹੜੀ ਜੂਨੀਅਰ ਹੈ ਦੋ ਹਜ਼ਾਰ ਅਠਾਰਾਂ 'ਚ ਜਿਹਦੀ ਜੁਆਇਨਿੰਗ ਹੋਈ ਹੈ, ਉਸ ਟੀਚਰ ਨੂੰ ਮੇਰੇ ਅਹੁਦੇ ਤੇ ਕੀਤਾ ਗਿਆ।
ਹੂੰ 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 ਹੂੰ
ਉਹਨਾਂ ਨੂੰ ਵਾਈਸ ਪ੍ਰਿੰਸੀਪਲ ਦਾ ਅਹੁਦਾ ਦਿੱਤਾ ਤੇ ਮੈਨੂੰ ਉਸ ਅਹੁਦੇ ਤੋਂ ਬਰਖਾਸਤ ਕੀਤਾ।
ਹੂੰ ਹੂੰ ਮੈਮ, ਜੇਲ੍ਹ ਦੇ ਵਿੱਚ ਰਵੱਈਆ ਤੁਹਾਡੇ ਨਾਲ ਕਿਵੇਂ ਦਾ ਰਿਹਾ? ਬਿੰਦੂ ਦੇ ਨਾਲ ਰਵੱਈਆ ਪੁਲਿਸ ਦਾ ਕਿਵੇਂ ਦਾ ਰਿਹਾ ਜੀ, ਮਾੜਾ ਜਿਹਾ ਦੱਸੋ ਜੀ ਖਾਣ ਪੀਣ ਨੂੰ ਲੈ ਕੇ।
ਸਰ, ਅਸੀਂ ਸ਼ਨੀਵਾਰ ਗਏ ਹਾਂ ਜੇਲ੍ਹ 'ਚ, ਸਾਨੂੰ ਸ਼ਨੀਵਾਰ ਰਾਤ ਉੱਥੇ ਭੇਜ ਦਿੱਤਾ ਗਿਆ ਸੀ ਤੇ ਬਿੰਦੂ ਭੈਣ ਨੂੰ ਐਤਵਾਰ ਨੂੰ ਲੈ ਕੇ ਗਏ।
ਹੂੰ ਹੂੰ ਹੂੰ
ਤਾਂ ਜਦੋਂ ਅਸੀਂ ਗਏ ਹਾਂ, ਤੁਹਾਨੂੰ ਮੈਂ ਇਹ ਦੱਸਿਆ ਕਿ ਸਾਨੂੰ ਬਾਹਰ ਵੀ ਬਹੁਤ ਡਰਾਇਆ ਗਿਆ ਸੀ ਵੀ ਤੁਹਾਡੇ ਨਾਲ ਆਏਂ ਹੋਊਗਾ, ਤੁਹਾਨੂੰ ਉੱਥੇ ਕੁੱਟਮਾਰ ਮਿਲੂਗੀ, ਉੱਥੇ ਕ੍ਰਿਮੀਨਲ ਬੰਦੇ ਆ, ਉਹ ਤੁਹਾਨੂੰ ਤੁਹਾਨੂੰ ਮੱਛਰ ਕੱਟੂਗਾ, ਤੁਹਾਨੂੰ ਮਤਲਬ ਬਹੁਤ ਡਰਾਇਆ ਗਿਆ ਸੀ ਵੀ ਡਰ ਜਾਣਾ।
ਹੂੰ ਹੂੰ ਹੂੰ
ਪਰ ਸਾਡਾ ਇੱਕ ਹੀ ਸੀ ਵੀ ਜਦੋਂ ਭਾਈ ਸਾਡੀਆਂ ਨੌਕਰੀਆਂ ਹੀ ਗਈਆਂ, ਹੁਣ ਸਾਡੇ ਪੱਲੇ ਵੀ ਕੀ ਹੈ, ਤਾਂ ਇੱਦੋਂ ਤਾਂ ਅਸੀਂ ਜੇਲ੍ਹ 'ਚ ਬੈਠਾਂਗੇ ਤਾਂ ਚਲੋ ਦੋ ਟਾਈਮ ਦੀ ਰੋਟੀ ਤਾਂ ਮਿਲੂਗੀ ਨਾ।
ਹੂੰ ਹੂੰ
ਸਾਡਾ ਇਹੀ ਜਵਾਬ ਸੀ। ਉਸ ਤੋਂ ਬਾਅਦ ਸਰ ਸਾਨੂੰ ਮਤਲਬ ਅੰਦਰ ਜਾ ਕੇ ਤਿੰਨ ਦਿਨਾਂ ਤੱਕ ਮਤਲਬ ਸਾਨੂੰ ਉਹਨੇ ਕੈਦੀਆਂ ਵਾਂਗ ਹੀ ਸਾਡੇ ਨਾਲ ਸਲੂਕ ਕੀਤਾ ਗਿਆ।
ਹੂੰ ਹੂੰ
ਲੇਕਿਨ ਤਿੰਨ ਦਿਨਾਂ ਬਾਅਦ ਜਦੋਂ ਪਿੱਛੇ ਮੰਨ ਲਓ ਧਰਨੇ ਮੁਜ਼ਾਹਰੇ ਹੋ ਰਹੇ ਸੀ, ਕਾਫੀ ਜਥੇਬੰਦੀਆਂ ਸੀ, ਇਕੱਠੇ ਹੋ ਰਹੇ ਸੀ ਸਾਡੇ ਹੱਕਾਂ ਲਈ, ਪਰ ਉਸ ਚੀਜ਼ ਦਾ ਇੰਨਾ ਪ੍ਰੈਸ਼ਰ ਪਿਆ, ਫਿਰ ਪਿਛਲੇ ਦੋ ਦਿਨ ਸਾਡਾ ਵੀ ਮਤਲਬ ਬੱਚੇ ਨੂੰ ਦੁੱਧ ਵੀ ਪ੍ਰੋਵਾਈਡ ਕਰਾਇਆ ਉਹਨਾਂ ਨੇ, ਤੇ ਇੱਕ ਸਾਡੇ ਨਾਲ ਪ੍ਰੈਗਨੈਂਟ ਲੇਡੀ ਵੀ ਸੀ, ਉਹਨੂੰ ਵੀ ਮਤਲਬ ਡਾਈਟ ਦੇਣੀ ਸ਼ੁਰੂ ਕੀਤੀ ਸੀ।
ਹੂੰ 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 ਅੱਗੇ ਸੰਘਰਸ਼ ਨੂੰ ਕਿੱਦਾਂ ਦੇਖਦੇ ਹੋ ਜੀ, ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ?
ਹੂੰ
ਸਰ, ਜੇ ਇਹ ਸੋਚਦੇ ਕਿ ਅਸੀਂ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਦਬਾ ਦਾਂਗੇ, ਤਾਂ ਸਰ ਇਹ ਇੱਥੇ ਗਲਤ ਆ।
ਹੂੰ ਹੂੰ
ਅਸੀਂ ਜੇਲ੍ਹਾਂ 'ਚ ਜਾ ਕੇ ਹੋਰ ਵੀ ਨਿੱਡਰ ਹੋ ਗਏ, ਹੁਣ ਸਾਨੂੰ ਫਾਂਸੀ ਤਾਂ ਲਾ ਨਹੀਂ ਦੇਣਗੇ।
ਹੂੰ ਹੂੰ
ਸਾਡਾ ਤਾਂ ਇੱਕ ਹੀ ਹੈ ਹੁਣ ਕਿ ਅਸੀਂ ਸੰਘਰਸ਼ ਕਰਕੇ ਜਿੱਤਾਂਗੇ।
ਹੂੰ
ਤੇ ਅੱਜ ਤੁਸੀਂ ਸਾਡਾ ਇਕੱਠ ਦੇਖ ਲਿਆ ਹੋਊਗਾ ਕਿ ਸਾਡੇ ਨਾਲ ਕਿੰਨੇ ਲੋਕਾਂ ਦੀ ਹਮਾਇਤ ਹੈ, ਤੇ ਅੱਜ ਸਾਡੇ ਹੋਰ ਵੀ ਹੌਸਲੇ ਬੁਲੰਦ ਹੋ ਗਏ ਆ।
ਹੂੰ ਹੂੰ ਹੂੰ
ਤੇ ਇਹ ਸੰਘਰਸ਼ ਅਸੀਂ ਜਿੱਤਾਂਗੇ, ਹਰ ਹਾਲਤ 'ਚ ਜਿੱਤਾਂਗੇ, ਤੇ ਮੈਨੇਜਮੈਂਟ ਨੂੰ ਸਕੂਲ ਚੋਂ ਕੱਢ ਕੇ ਉਹ 'ਤੇ ਕਾਰਵਾਈ ਕਰਾ ਕੇ ਛੱਡਾਂਗੇ।
ਹੂੰ ਹੂੰ
ਆਏ ਦਿਨ ਸੀਐਮ ਭਗਵੰਤ ਮਾਨ ਦਾ ਬਿਆਨ ਆਉਂਦਾ ਰਹਿੰਦਾ ਕਿ ਜਿਹੜੇ ਮੁਲਾਜ਼ਮ ਨੇ ਉਹ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ ਉਹ ਖੁਸ਼ ਨੇ, ਟੀਚਰ ਖਾਸ ਕਰਕੇ ਅ, ਖੁਸ਼ ਨੇ, ਕਿਉਂਕਿ ਮਾਸਟਰ ਦਾ ਮੁੰਡਾ ਮਾਸਟਰਾਂ ਦੀ ਹੀ ਗੱਲ ਕਰਦਾ। ਤੇ ਤੁਸੀਂ ਮਾਸਟਰਾਂ ਜਿਹੜੇ ਧਰਨਾ ਲਾ ਰਹੇ ਹੋ, ਕਿਵੇਂ ਪੰਜਾਬ ਸਰਕਾਰ ਦੇ ਵਿੱਚ ਨਵਾਂ ਬਦਲਾਵ ਲੈ ਕੇ ਆਂਦਾ ਸੀ, ਨਵੀਂ ਸਰਕਾਰ ਲੈ ਕੇ ਆਂਦੀ ਸੀ, ਉਹ ਤੋਂ ਖੁਸ਼ ਹੋ? ਪੱਕੇ ਕੀਤੇ ਆ ਇਹਨਾਂ ਨੇ, ਕਾਗਜ਼ਾਂ ਦੇ ਵਿੱਚ ਹੀ ਕੀਤੇ ਆ, ਜਾਂ ਉਹਨਾਂ ਨੇ ਕੁਝ ਅ, ਜਿਹੜਾ ਕਿ ਰੀਅਲ ਵੀ ਦਿਖਾਇਆ, ਸ਼ੀਸ਼ਾ ਦਿਖਾਇਆ ਕੁਝ?
ਸਰ, ਬਦਲਾਅ ਤਾਂ ਤੁਸੀਂ ਦੇਖ ਰਹੇ ਹੋ। ਮੈਂ ਦੋ ਹਜ਼ਾਰ ਬਾਰਾਂ ਤੋਂ ਕੰਮ ਕਰ ਰਹੀ ਹਾਂ, ਉਸ ਤੋਂ ਬਾਅਦ ਬਾਦਲ ਸਰਕਾਰ ਵੀ ਆਈ ਹੈ, ਜਿਵੇਂ ਕਾਂਗਰਸ ਵੀ ਆਈ ਹੈ ਨਾ, ਪਰ ਫਸਟ ਟਾਈਮ ਮੇਰਾ ਐਕਸਪੀਰੀਅੰਸ ਹੈ ਕਿ ਮੈਂ ਭਗਵੰਤ ਮਾਨ ਦੀ ਸਰਕਾਰ 'ਚ ਫਸਟ ਟਾਈਮ ਜੇਲ੍ਹ ਗਈ ਹਾਂ। ਤੇ ਬਦਲਾਵ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਟੀਚਰਾਂ ਨੂੰ ਇਸ ਸਰਕਾਰ ਨੇ, ਮੇਰੇ ਹਿਸਾਬ ਨਾਲ ਲੇਡੀਜ਼ ਟੀਚਰ ਫਸਟ ਟਾਈਮ ਹੀ ਗਏ ਹੋਣਗੇ ਜੇਲ੍ਹ।
ਹੂੰ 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 ਹੂੰ
ਇਹ ਸਾਰਾ ਇਹੀ ਬਦਲਾਵ ਹੈ ਭਗਵੰਤ ਮਾਨ ਦਾ, ਇਹ ਤੁਸੀਂ ਦੇਖ ਸਕਦੇ ਹੋ।
ਜੀ।
ਜੀ, ਮੇਰਾ ਨਾਮ ਰਮਨਦੀਪ ਕੌਰ ਹੈ ਜੀ। ਮੈਂ ਉਹ ਟੀਚਰਾਂ ਦੇ ਵਿੱਚੋਂ ਆ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈਗਾ।
ਹੂੰ
ਮੇਰੀ ਤੇਰਾਂ ਮਹੀਨਿਆਂ ਦੀ ਬੱਚੀ ਵੀ ਨਾਲ ਸੀਗੀ ਉਸ ਟਾਈਮ, ਤੇ ਸਾਡੇ ਤੇ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਹੈਗਾ, ਖਿੱਚਿਆ ਗਿਆ ਹੈਗਾ ਸਾਨੂੰ, ਖਿੱਚ ਧੂਹ ਵੀ ਹੋਈ ਹੈ ਸਾਡੀ, ਸਾਡੇ ਟੀਚਰਾਂ ਦੇ ਸੱਟਾਂ ਵੀ ਲੱਗੀਆਂ ਗਈਆਂ ਉਹਦੇ ਵਿੱਚ, ਤੇ ਮੇਰੀ ਬੱਚੀ ਬਿਮਾਰ ਵੀ ਹੋਈ ਹੈ ਉਸ ਟਾਈਮ ਦੇ ਵਿੱਚ।
ਹੂੰ
ਜਦੋਂ ਸਾਨੂੰ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਚੱਕਿਆ ਹੈਗਾ ਆ ਕੇ ਪੰਜ ਤਰੀਕ ਵਾਲੇ ਦਿਨ, ਮੇਰਾ ਬੱਚਾ ਚਾਹ ਪੀ ਰਿਹਾ ਸੀਗਾ। ਉਸ ਤੋਂ ਬਾਅਦ ਪ੍ਰਸ਼ਾਸਨ ਦਾ ਇੰਨਾ ਗੰਦਾ ਰਵੱਈਆ ਸੀਗਾ ਵੀ ਤੇਰਾਂ ਮਹੀਨਿਆਂ ਦੀ ਬੱਚੀ ਨੇ ਤਾਂ ਕੁਛ ਨਹੀਂ ਕੀਤਾ ਸੀ ਉਹਨਾਂ ਦਾ, ਮੇਰੇ ਬੱਚੇ ਦੇ ਮੂੰਹ ਦੇ ਉੱਤੋਂ ਗਲਾਸ ਤੋੜਿਆ ਇਹਨਾਂ ਨੇ, ਕਹਿੰਦੇ ਤੁਸੀਂ ਨਾਲ ਚੱਲੋ, ਸਾਨੂੰ ਖਿੱਚ ਧੂਹ ਕਰਕੇ ਜੇਲ੍ਹ 'ਚ ਜਾ ਕੇ ਡੱਕਤਾ ਇਹਨਾਂ ਨੇ। ਉਸ ਤੋਂ ਬਾਅਦ ਬੱਚਾ ਮੇਰਾ ਬਿਮਾਰ ਹੋਇਆ, ਕੋਈ ਮੈਡੀਸਨ ਨਹੀਂ ਦਿੱਤੀ ਮੇਰੇ ਬੱਚੇ ਨੂੰ। ਮੇਰਾ ਬੱਚਾ ਅੱਧੀ ਰਾਤ ਤੱਕ ਬਿਲਕਿਆ ਹੈਗਾ, ਦਰਵਾਜ਼ੇ ਨਹੀਂ ਖੋਲ੍ਹੇ ਗਏ, ਕਿਉਂਕਿ ਜਿਹੜੀ ਇਹਨਾਂ ਦੀ ਮੰਨ ਲਓ ਚਲੋ ਸਾਨੂੰ ਇਹਨਾਂ ਨੇ ਅਰੈਸਟ ਕੀਤਾ ਸੀ, ਸਾਡੇ ਤੇ ਕਾਰਵਾਈ ਸੀ, ਮੇਰੇ ਬੱਚੇ ਦੀ ਤਾਂ ਕੋਈ ਗਲਤੀ ਨਹੀਂ ਸੀ ਉਸ ਦੇ ਵਿੱਚ।
ਹੂੰ
ਮੇਰੇ ਬੱਚੇ ਨੂੰ ਕੈਦ ਕੀਤਾ, ਮੇਰਾ ਬੱਚਾ ਰੋ ਰਿਹਾ ਵੀ ਮੈਂ ਬਾਹਰ ਜਾਣਾ। ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਕੀ ਹੋਇਆ ਕੀ ਨਹੀਂ ਹੋਇਆ, ਵੀ ਮਤਲਬ ਆਪਾਂ ਨੂੰ ਆਪਣੇ ਬੱਚਿਆਂ ਤੋਂ ਉੱਪਰ ਦੀ ਕੁਝ ਵੀ ਨਹੀਂ ਹੁੰਦਾ ਹੈਗਾ।
ਹੂੰ ਹੂੰ ਹੂੰ
ਮੈਨੂੰ ਉਸ ਟਾਈਮ ਇਹ ਚੀਜ਼ ਫੀਲ ਹੋਈ ਵੀ ਚਲੋ ਮੇਰੇ ਨਾਲ ਤਾਂ ਜਿਹੜਾ ਕੁਝ ਹੁੰਦਾ ਸੀ ਹੋਈ ਜਾਂਦਾ ਸੀ ਵੀ, ਪਰ ਮੇਰੇ ਬੱਚੇ ਨਾਲ ਬਹੁਤ ਜ਼ਿਆਦਾ ਗਲਤ ਹੋਇਆ ਹੈਗਾ।
ਮੈਮ, ਤੁਹਾਨੂੰ ਕੀ ਲੱਗਦਾ ਹੈ ਵੀ ਕਿਤੇ ਨਾ ਕਿਤੇ ਪੁਲਿਸ ਨੇ ਬੱਚੇ ਨੂੰ ਨਾਲ ਇਸ ਤਰ੍ਹਾਂ ਡਿਟੇਨ ਕਰਕੇ ਜਿਹੜਾ ਰੱਖਿਆ ਸੀਗਾ ਵੀ ਉਹ ਸਹੀ ਕੀਤਾ?
ਉਹ ਤਾਂ ਵੀਰੇ ਹੁਣ ਤੁਹਾਨੂੰ ਵੀ ਪਤਾ ਹੀ ਹੈ ਹਨਾ ਵੀ ਕਿੰਨਾ ਸਹੀ ਕੀਤਾ ਕਿੰਨਾ ਗਲਤ ਕੀਤਾ ਹੈਗਾ। ਪ੍ਰਸ਼ਾਸਨ ਖੁਦ ਵੀ ਇਸ ਚੀਜ਼ ਨੂੰ ਹੁਣ ਤਾਂ ਮੰਨ ਰਿਹਾ ਵੀ ਸਾਡੇ ਤੋਂ ਗਲਤੀ ਹੋਈ ਹੈਗੀ, ਕਿਉਂਕਿ ਸਾਰੇ ਕਿਤੇ ਵਾਇਰਲ ਹੋਇਆ ਬੱਚੇ ਦਾ ਵੀ ਐਵੇਂ ਹੋਇਆ, ਬੱਚੇ ਨੂੰ ਐਂ ਖਿੱਚਿਆ, ਐਂ ਲੈ ਕੇ ਗਏ ਹੈਗੇ, ਸਾਰਾ ਕੁਝ ਕਲੀਅਰ ਹੈ ਉਹ ਤਾਂ।
ਬੱਚੇ ਨੂੰ ਤੁਹਾਡੇ ਕੋਲ ਹੀ ਰੱਖਿਆ ਜਾਂ ਪਾਸੇ ਕਰ ਦਿੱਤਾ ਗਿਆ ਸੀ?
ਨਹੀਂ, ਬੱਚੇ ਨੂੰ ਮੇਰੇ ਨਾਲ ਹੀ ਰੱਖਿਆ ਗਿਆ ਜੀ, ਜੇਲ੍ਹ ਦੇ ਵਿੱਚ ਮੇਰੇ ਨਾਲ ਹੀ ਰੱਖਿਆ ਗਿਆ, ਪਾਸੇ ਕਿਤੇ ਨਹੀਂ ਕੀਤਾ।
ਜੇਲ੍ਹ ਦੇ ਵਿੱਚ? ਅ, ਥਾਣੇ ਕਿੰਨਾ ਟਾਈਮ ਰੱਖਿਆ ਗਿਆ ਤੁਹਾਨੂੰ ਚ- ਲਿਜਾ ਕੇ?
ਥਾਣੇ ਸਾਨੂੰ ਜਿਵੇਂ ਸਾਢੇ ਛੇ ਵਜੇ ਸਵੇਰੇ ਲੈ ਕੇ ਗਏ ਨੇ, ਜੇਲ੍ਹ ਸਾਨੂੰ ਪਹੁੰਚਾਉਂਦੇ ਹੈਗੇ ਸਾਢੇ ਨੌ ਪੌਣੇ ਦਸ ਦੇ ਤਕਰੀਬਨ।
ਹੂੰ ਹੂੰ।
ਕਿੰਨੇ ਦਿਨ ਜੇਲ੍ਹ ਦੇ ਵਿੱਚ ਰਹੇ ਹੋ?
ਚਾਰ ਰਾਤਾਂ ਲੱਗੀਆਂ, ਪੰਜਵੇਂ ਦਿਨ ਸਾਨੂੰ ਰਿਹਾ ਕੀਤਾ।
ਤੇ ਅ, ਆਪਣੇ ਜਿਹੜੇ ਕੁਦਰਤ ਕੌਰ ਵੀ ਨਾਲ ਹੀ ਸੀ ਤੁਹਾਡੇ?
ਹਾਂਜੀ ਵੀਰੇ, ਬਿਲਕੁਲ ਮੇਰੇ।